ਸੰਗਤ ਜੀ, ਕਦੇ-ਕਦੇ ਜ਼ਿੰਦਗੀ ਦੇ ਵਿੱਚ ਸਾਨੂੰ ਲੱਗਦਾ ਕਿ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ, ਪਰ ਸਤਿਗੁਰੂ ਜੀ ਦੇ ਇਤਿਹਾਸ ਵਿੱਚੋਂ ਕੁਝ ਗੱਲਾਂ ਐਸੀਆਂ ਵੀ ਹਨ, ਜਦੋਂ ਅਸੀਂ ਉਹਨਾਂ ਨੂੰ ਸੁਣਦੇ ਹਾਂ, ਵਾਰ-ਵਾਰ ਸੁਣਦੇ ਹਾਂ ਤੇ ਮਨ ਜਿੱਥੇ ਠਹਿਰ ਜਾਂਦਾ, ਭਟਕਦਾ ਮਨ ਰੁਕ ਜਾਂਦਾ, ਉੱਥੇ ਸਾਨੂੰ ਗਿਆਨ ਹੁੰਦਾ ਤੇ ਇਹ ਵੀ ਪਤਾ ਲੱਗਦਾ ਕਿ ਇਹ ਗੱਲਾਂ ਤਾਂ ਸਾਨੂੰ ਪਤਾ ਹੀ ਨਹੀਂ ਸੀ। ਅੱਜ ਆਪ ਜੀ ਦੇ ਨਾਲ ਉਹ ਵਿਚਾਰ ਸਾਂਝੇ ਕਰਨੇ ਆ, ਉਹ ਪੰਜ ਗਲਤੀਆਂ ਦਾ ਜ਼ਿਕਰ ਕਰਨਾ ਜਿਨ੍ਹਾਂ ਨੇ ਕਈਆਂ ਨੂੰ ਮਾਰਿਆ, ਡੋਬ ਦਿੱਤਾ ਤੇ ਕਈਆਂ ਨੂੰ ਬਚਾ ਲਿਆ। ਆਓ ਪਿਆਰ ਦੇ ਨਾਲ ਆਪਾਂ ਇਹ ਗੱਲਾਂ ਨੂੰ ਸਰਵਣ ਕਰੀਏ। ਉਹ ਕਿਹੜੀਆਂ ਪੰਜ ਗੱਲਾਂ ਨੇ ਜਿਹੜੀਆਂ ਡੋਬ ਵੀ ਦਿੰਦੀਆਂ ਨੇ ਤੇ ਤਾਰ ਵੀ ਦਿੰਦੀਆਂ ਨੇ। ਸਭ ਤੋਂ ਪਹਿਲੀ ਗੱਲ, ਦੁਨੀਆ ਦੇ ਕਹਿਣੇ ਤੇ ਚੱਲਣਾ, ਨਾ ਕਿ ਗੁਰੂ ਦੇ। ਦੇਖੋ, ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ, ਇਹਦੇ ਵਿੱਚ ਜਿਹੜੇ ਲੋਕ ਆ ਉਹ ਪਦਾਰਥਵਾਦੀ ਆ। ਸੋਸ਼ਲ ਮੀਡੀਆ ਦੀ ਜਿਹੜੀ ਚਮਕ ਆ ਉਹਨੂੰ ਸੱਚੀ ਰੌਸ਼ਨੀ ਸਮਝ ਬੈਠੇ ਹਾਂ ਅਸੀਂ। ਲੋਕਾਂ ਦੇ ਦਿਖਾਵੇ, ਉਹਨਾਂ ਦੀਆਂ ਸਲਾਹਾਂ, ਉਹਨਾਂ ਦੇ ਪਿੱਛੇ ਤੁਰਦੇ ਤੁਰਦੇ ਕਈ ਵਾਰੀ ਅਸੀਂ ਗੁਰੂ ਦੀ ਆਗਿਆ ਨੂੰ ਇੰਨਾ ਪਿੱਛੇ ਛੱਡ ਦਿੰਦੇ ਹਾਂ ਤੇ ਫਿਰ ਅਸੀਂ ਸੁੱਖ ਭਾਲਦੇ ਹਾਂ। ਸੰਗਤ ਜੀ, ਯਾਦ ਰੱਖਣਾ, ਜਿੱਥੇ ਜਿੱਥੇ ਗੁਰੂ ਦੀ ਆਗਿਆ ਛੱਡੀ ਜਾਂਦੀ ਆ ਉੱਥੇ ਭਟਕਣਾ ਹੁੰਦੀ ਆ। ਦੁਨੀਆ ਦੇ ਲੋਕ ਜਿਹੜੇ ਆ ਉਹ ਇਹ ਫੋਕੇ ਤਮਾਸ਼ਿਆਂ ਵਿੱਚ ਸਾਨੂੰ ਫਸਾ ਲੈਂਦੇ ਆ, ਪਿੱਛੇ ਲਾ ਲੈਂਦੇ ਆ ਤੇ ਅੱਗੇ ਜਾ ਕੇ ਸਾਨੂੰ ਪਤਾ ਲੱਗਦਾ ਕਿ ਸਾਡੀ ਜ਼ਿੰਦਗੀ ਤਾਂ ਤਬਾਹ ਹੋ ਗਈ, ਸਾਡੀ ਜ਼ਿੰਦਗੀ ਤਾਂ ਬਰਬਾਦ ਹੋ ਗਈ। ਗੁਰੂ ਜਿਹੜਾ ਹੈ ਉਹ ਬੰਦੇ ਨੂੰ ਹਮੇਸ਼ਾ ਉਹੀ ਕੰਮ ਕਰਨ ਨੂੰ ਕਹਿੰਦਾ ਜਿਹਦੇ ਨਾਲ ਉਹਦੀ ਜ਼ਿੰਦਗੀ ਸਵਰਨੀ ਆ। ਤੇ ਦੁਨੀਆ ਦੇ ਕੁਝ ਇਹੋ ਜਿਹੇ ਲੋਕ ਉਹ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਦੇ ਆ ਤੇ ਅਸੀਂ ਉਹਨਾਂ ਦੇ ਪਿੱਛੇ ਲੱਗ ਜਾਂਦੇ ਤੇ ਸਾਡੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਇਹ ਗੁਰੂ ਜੀ ਦੇ ਬਚਨ ਯਾਦ ਰੱਖਣਾ, ਲੋਕ ਪਤਿਆਰੈ ਕਛੂ ਨਾ ਪਾਈਐ। ਲੋਕਾਂ ਨੂੰ ਖੁਸ਼ ਕਰਨ ਦੇ ਨਾਲ ਬੰਦਾ ਮੁਕਤ ਨਹੀਂ ਹੁੰਦਾ। ਆਪਾਂ ਲੋਕਾਂ ਨੂੰ ਕਈ ਵਾਰੀ ਖੁਸ਼ ਕਰਦੇ ਫਿਰਦੇ ਹਾਂ, ਇੱਕ ਨੂੰ ਖੁਸ਼ ਕਰੀਏ ਦੂਜਾ ਨਾਰਾਜ਼, ਦੋਵਾਂ ਨੂੰ ਕਰੀਏ ਤੀਜਾ ਨਾਰਾਜ਼। ਲੋਕਾਂ ਦੀਆਂ ਨਜ਼ਰਾਂ ਵਿੱਚ ਚੰਗਾ ਬਣਨ ਨਾਲ ਕੁਝ ਨਹੀਂ ਮਿਲਣਾ ਬੰਦਿਆ ਤੈਨੂੰ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਆ, ਅਸਲ ਗੱਲ ਤਾਂ ਉਦੋਂ ਹੋਣੀ ਆ ਜਦੋਂ ਤੂੰ ਆਪਦੀ ਹਉਮੈ ਨੂੰ ਮਾਰ ਕੇ ਸੱਚੇ ਗੁਰੂ ਦੇ ਚਰਨੀ ਲੱਗੇਗਾ। ਤੇ ਜੇ ਚਰਨੀ ਨਾ ਲੱਗਿਆ, ਮਨ ਜਿਹੜਾ ਹੈ ਗੁਰੂ ਨੂੰ ਅਰਪਣ ਨਾ ਕੀਤਾ ਤੇ ਫਿਕਰਾਂ 'ਚ ਹੀ ਰਹੇਗਾ। ਛੋਟੀ ਜਿਹੀ ਇੱਕ ਕਹਾਣੀ ਵੀ ਆਉਂਦੀ ਆ, ਅਸਲੀ ਗੱਲ ਸਮਝਣ ਦਾ ਯਤਨ ਕਰਿਓ। ਬਾਦਸ਼ਾਹ ਸਲਾਮਤ ਨੂੰ ਕਿਸੇ ਚਿੰਤਾ ਰੋਗ ਨੇ ਘੇਰ ਲਿਆ। ਕੋਈ ਬਾਦਸ਼ਾਹ ਸੀ, ਬਹੁਤ ਪੈਸਾ ਉਹਦੇ ਕੋਲੇ, ਪਰ ਇਕੱਲਾ ਪੈਸਾ ਵੀ ਕੀ ਕਰੂ ਜੇ ਨੀਂਦ ਹੀ ਨਾ ਆਵੇ ਬੰਦੇ ਨੂੰ। ਹੁਣ ਜਦੋਂ ਚਿੰਤਾ ਇੰਨੀ ਹੋ ਗਈ, ਵੈਦ ਹਕੀਮ ਬੁਲਾਏ ਗਏ, ਸਿਆਣੇ ਵਿਦਵਾਨ ਸੱਦੇ ਗਏ। ਵਿਦਵਾਨ ਆ ਕੇ ਕਹਿੰਦੇ, ਇਉਂ ਕਰੋ, ਕੋਈ ਪੂਰਨ ਬੇਫਿਕਰ ਬੰਦਾ ਲੱਭੋ ਜਿਹਨੂੰ ਕੋਈ ਕਿਸੇ ਗੱਲ ਦਾ ਫਿਕਰ ਨਾ ਹੋਵੇ, ਉਹਦੀ ਕਮੀਜ਼ ਇੱਕ ਦਿਨ ਪਾ ਲਵੋ, ਬਾਦਸ਼ਾਹ ਸਲਾਮਤ ਜਹਾਂ ਪਨਾਹ, ਤੁਸੀਂ ਠੀਕ ਹੋ ਜਾਓਗੇ।
ਲਾਈ ਸਾਰਿਆਂ ਦੀ ਡਿਊਟੀ ਵਜ਼ੀਰਾਂ ਨੇ, ਅਹਿਲਕਾਰਾਂ ਦੀ, ਨੌਕਰਾਂ ਚਾਕਰਾਂ ਦੀ, ਭਾਈ ਲੱਭ ਕੇ ਲਿਆਓ ਇਹੋ ਜਿਹਾ ਬੰਦਾ। ਤੇ ਜਦੋਂ ਪੂਰਾ ਬੇਫਿਕਰਾ ਜਦੋਂ ਬੰਦਾ ਲੱਭਿਆ ਨਾ, ਤੇ ਉਹਦੇ ਗਲ 'ਚ ਕਮੀਜ਼ ਹੀ ਹੈ ਨਹੀਂ ਸੀ। ਇੱਥੇ ਮੈਂ ਜਿਹੜੀ ਗੱਲ ਆਪ ਜੀ ਨੂੰ ਦੱਸਣੀ ਚਾਹੁੰਦਾ ਉਹ ਇਹ ਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਦੇਖੋ, ਜਿਹੜੇ ਰੱਬ ਦੇ ਪਿਆਰੇ ਹੁੰਦੇ ਆ, ਉਹਨਾਂ ਕੋਲ ਭਾਵੇਂ ਟੁੱਟੀ ਹੋਈ ਬਾਣ ਦੀ ਮੰਜੀ ਹੋਵੇ, ਉਹ ਤਾਂ ਵੀ ਸੌਖੇ ਹੁੰਦੇ ਆ। ਜੇ ਨਾਮ ਨਹੀਂ ਜਪਣਾ, ਗੁਰੂ ਦਾ ਬਚਨ ਨਹੀਂ ਮੰਨਣਾ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਕੇ ਵੀ ਫਿਰ ਤਾਂ ਦੁੱਖ ਹੀ ਮਿਲਣੇ ਆ। ਤੇ ਦੁਖੀ ਹੈਗੇ ਆ ਰਾਜੇ, ਕਿਉਂਕਿ ਉਹਨਾਂ ਦੇ ਅੰਦਰ ਨਾਮ ਨਹੀਂ, ਉਹਨਾਂ ਦਾ ਮੁੱਖ ਗੁਰੂ ਵੱਲ ਨਹੀਂ ਹੋਇਆ। ਇਸ ਕਰਕੇ ਤੁਸੀਂ ਸਦਾ ਹੀ ਇਹ ਗੱਲ ਯਾਦ ਰੱਖਣੀ ਆ ਗੁਰਮੁਖ ਪਿਆਰਿਓ, ਕਿ ਜਿਹੜੇ ਲੋਕ ਆਪਦੇ ਮਨ ਦੇ ਪਿੱਛੇ ਲੱਗਦੇ ਆ, ਜਿਹੜੇ ਲੋਕ ਦੁਨੀਆ ਦੇ ਕਹਿਣੇ ਤੇ ਚੱਲਦੇ ਆ, ਉਹ ਕਦੇ ਨਾ ਤਾਂ ਮੁਕਤੀ ਮਿਲਦੀ ਉਹਨਾਂ ਨੂੰ, ਨਾ ਅਸਲ ਖੁਸ਼ੀ ਆਨੰਦ ਮਿਲਦਾ ਹੈ। ਭੁਲੇਖਾ ਪੈ ਜਾਂਦਾ ਮੈਂ ਸੌਖਾ ਹੋ ਗਿਆ, ਪਰ ਹੁੰਦੇ ਉਹ ਔਖੇ ਹੀ ਆ। ਦੂਜੀ ਗੱਲ, ਇਹ ਗੱਲ ਤੁਸੀਂ ਧਿਆਨ ਦੇ ਨਾਲ ਸੁਣਨਾ, ਅੱਜ ਦੀ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਆ, ਉਹ ਆਪਣਾ ਕੰਮ ਤਾਂ ਕਰ ਲੈਂਦੇ ਆ, ਪਰ ਜਦੋਂ ਸੇਵਾ ਕਰਨ ਦੀ ਵਾਰੀ ਆਉਂਦੀ ਆ, ਸੰਗਤ ਦੀ ਸੇਵਾ ਹੋਵੇ, ਗੁਰੂ ਘਰ ਦੀ ਸੇਵਾ ਹੋਵੇ, ਤਾਂ ਕਹਿ ਦਿੰਦੇ ਆ ਟਾਈਮ ਨਹੀਂ ਹੈਗਾ। ਆਪਣੀ ਜ਼ਿੰਦਗੀ ਵਾਸਤੇ, ਆਪਣੀ ਮੋਹ ਮਮਤਾ ਲਈ, ਆਪਣੇ ਬੱਚਿਆਂ ਲਈ ਤਾਂ ਸਮਾਂ ਹੈਗਾ, ਪਰ ਜਿੱਥੇ ਸੰਗਤ ਹੁੰਦੀ ਆ, ਜਿੱਥੇ ਗੁਰੂ ਆਪਣੀ ਹਾਜ਼ਰੀ ਲਾਉਂਦਾ ਤੇ ਜਿਹੜੀ ਸੇਵਾ ਰਾਹੀਂ ਮਨ ਦੀ ਮੈਲ ਹਟਦੀ ਆ ਤੇ ਗੁਰਬਾਣੀ ਮਨ 'ਚ ਵੱਸਦੀ ਆ, ਉਹਨੂੰ ਬੰਦਾ ਕਰਨ ਨੂੰ ਤਿਆਰ ਨਹੀਂ। ਇਹ ਤਾਂ ਉਹ ਗੱਲ ਹੋ ਗਈ, ਬੁਰੇ ਕਾਮ ਕੋ ਊਠ ਖਲੋਇਆ। ਸਤਿਗੁਰੂ ਜੀ ਕਹਿੰਦੇ ਨਾਮ ਕੀ ਬੇਲਾ ਪੈ ਪੈ ਸੋਇਆ। ਬੰਦਾ ਮੰਦੇ ਕੰਮ ਕਰਨ ਲਈ ਤਾਂ ਤਿਆਰ ਹੋ ਜਾਂਦਾ। ਜੇ ਕਹਿ ਦਈਏ ਨਾ ਪਾਰਟੀ ਕਰਨੀ ਆ, ਫਲਾਣੀ ਜਗ੍ਹਾ 'ਤੇ ਕੇਕ ਕੱਟਣਾ ਆ, ਭਾਈ ਠੇਕੇ 'ਤੇ ਚੱਲੀਏ, ਤਾਸ਼ ਖੇਡੀਏ, ਝੱਟ ਤਿਆਰ ਹੋ ਜਾਊਗਾ। ਜਦੋਂ ਕਹਿ ਦਈਏ ਭਾਈ ਸੰਗਤ ਕਰਨੀ ਆ, ਆ ਜਾ, ਫਿਰ ਕਹਿੰਦਾ ਮੈਨੂੰ ਨੀਂਦ ਆਉਂਦੀ ਆ। ਬਹਾਨੇ ਬੜੇ ਲੋਕ ਲੱਭਦੇ ਆ। ਅਖਬਾਰ ਸਾਰਾ ਪੜ੍ਹ ਦਿੰਦੇ ਆ, ਪਹਿਲੇ ਪੇਜ ਤੋਂ ਲੈ ਕੇ ਅਖੀਰ ਤੱਕ ਸਾਰੇ ਇਸ਼ਤਿਹਾਰ ਨਹੀਂ ਛੱਡਦੇ, ਪਰ ਨਾਮ ਨਹੀਂ ਬੰਦੇ ਤੋਂ ਜਪਿਆ ਜਾਂਦਾ। ਨਾਮ ਕੀ ਬੇਲਾ ਪੈ ਪੈ ਸੋਇਆ, ਨਾਮ ਦੇ ਵੇਲੇ ਨੂੰ ਨੀਂਦ ਆਉਂਦੀ ਹੈ। ਕੋਈ ਨੱਚਣ ਵਾਲੀ ਲੱਗੀ ਹੋਵੇ ਪਿੰਡ ਦੇ ਵਿੱਚ, ਗਾਉਣ ਵਾਲੀ, ਸਾਰੀਆਂ ਨੀਂਦਾਂ ਤਿਆਗ ਕੇ ਉਹਨੂੰ ਸੁਣੂਗਾ ਤੇ ਫਿਰ ਇਉਂ ਸੁਣੂਗਾ ਵੀ ਕਿਤੇ ਕੋਈ ਗੱਲ ਸੁਣਨੋਂ ਰਹਿ ਨਾ ਜਾਵੇ। ਪਰ ਜਦੋਂ ਨਾਮ ਦੀ ਗੱਲ ਹੋਵੇਗੀ, ਕਿਤੇ ਕਥਾ ਕੀਰਤਨ ਹੋ ਰਿਹਾ, ਉਦੋਂ ਚੌਂਕੜਾ ਵੀ ਨਹੀਂ ਵੱਜਣਾ ਤੇ ਨੀਂਦ ਵੀ ਆਵੇਗੀ, ਉਬਾਸੀਆਂ ਤੇ ਉਬਾਸੀਆਂ ਆਉਣਗੀਆਂ। ਇਹ ਬੰਦੇ ਦਾ ਹਾਲ ਆ ਜੀ। ਤਾਂ ਗੁਰਮੁਖ ਪਿਆਰਿਓ, ਤੀਜੀ ਗੱਲ ਤੀਜੀ ਗੱਲ ਜਿਹੜੀ ਆ ਉਹ ਮਹਾਰਾਜ ਵਾਰ-ਵਾਰ ਜ਼ਿਕਰ ਕਰਦੇ ਆ। ਕਿਉਂ ਕਰਦੇ ਆ? ਵੀ ਬੰਦਾ ਸਮਝ ਜੇ, ਤੇ ਬੰਦਾ ਫਿਰ ਨਹੀਂ ਸਮਝਦਾ। ਬੰਦਾ ਇਸ ਕਰਕੇ ਨਹੀਂ ਸਮਝਦਾ ਕਿਉਂਕਿ ਬੰਦਾ ਕਹਿੰਦਾ ਮੈਨੂੰ ਤਾਂ ਆਹ ਗੱਲ ਪਤਾ, ਮੈਨੂੰ ਤਾਂ ਸਾਰਾ ਕੁਝ ਪਤਾ, ਮੈਂ ਤਾਂ ਜਾਣਦਾ। ਬੰਦਾ ਪਹਿਲਾਂ ਹੀ ਕਹਿ ਦਿੰਦਾ ਵੀ ਆਹ ਗੱਲ ਜਿਹੜੀ ਆ ਇਹ ਤਾਂ ਮੈਨੂੰ ਪਤਾ ਹੀ ਆ, ਇਸ ਕਰਕੇ ਤੁਹਾਨੂੰ ਪਤਾ ਨਹੀਂ ਹੈਗਾ। ਤਾਂ ਹੀ ਤਾਂ ਉਹ ਗਿਆਨੀ ਬਣਦਾ, ਪਰ ਹੈਗਾ ਅਗਿਆਨੀ ਆ। ਗੁਰੂ ਜੀ ਕਹਿੰਦੇ ਪੰਜ ਚੋਰਾਂ ਦੇ ਵਾਸਾ ਸਾਡਾ ਮਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਆ ਬੰਦੇ ਦੇ ਅਸਲ ਦੁਸ਼ਮਣ।
ਹੁਣ ਜੇ ਅੱਜ ਦੇ ਇਨਸਾਨ ਦੀ ਆਪਾਂ ਗੱਲ ਕਰੀਏ, ਪੈਸੇ ਦੇ ਲਾਲਚ ਵਿੱਚ ਇੰਨਾ ਲੋਭੀ ਹੋ ਗਿਆ, ਦੂਜਿਆਂ ਦਾ ਹੱਕ ਹੀ ਮਾਰੀ ਜਾਂਦਾ। ਤੇ ਚਲਾਕ ਲੋਕ ਆ ਨਾ, ਚਲਾਕ ਲੋਕਾਂ ਦਾ ਕੰਮ ਕੀ ਹੁੰਦਾ? ਇਹ ਕਹਿੰਦੇ ਆ ਵੀ ਮੇਰੀ ਚੀਜ਼ ਤਾਂ ਮੇਰੀ ਆ, ਤੇਰੀ ਵੀ ਮੇਰੀ ਆ। ਹੁਣ ਸੰਤ ਲੋਕ ਤਾਂ ਇਹੋ ਜਿਹੇ ਆ ਜਿਹੜੇ ਕਹਿੰਦੇ ਆ ਵੀ ਤੇਰਾ ਵੀ ਤੇਰਾ ਤੇ ਮੇਰਾ ਵੀ ਤੇਰਾ, ਵੀ ਸਾਰਾ ਕੁਝ ਪਰਮਾਤਮਾ ਦਾ ਹੀ ਆ। ਚਲਾਕ ਲੋਕ ਨਾ ਦੂਜੇ ਦੀਆਂ ਚੀਜ਼ਾਂ 'ਤੇ ਅੱਖ ਰੱਖਦੇ ਆ। ਤੇ ਰਿਸ਼ਤਿਆਂ 'ਚ ਭਾਈ ਕਾਮ ਵੱਧ ਗਿਆ, ਕਾਮਨਾ ਵੱਧ ਗਈ। ਤੇ ਜੇ ਕੋਈ ਗੱਲ ਕਿਸੇ ਦੀ ਮੰਨੇ ਨਾ ਤੇ ਗੁੱਸਾ ਆ ਜਾਂਦਾ ਬੰਦੇ ਨੂੰ, ਰਿਸ਼ਤਾ ਤੋੜ ਲੈਂਦੇ ਆ। ਸੋਸ਼ਲ ਮੀਡੀਆ 'ਤੇ ਦਿਖਾਵੇ ਨੇ ਹੰਕਾਰ ਪੈਦਾ ਕਰਤਾ ਵੀ ਦੇਖੋ ਇੱਕ ਦੂਜੇ ਨੂੰ ਲੋਕ ਦਿਖਾਉਣਾ ਚਾਹੁੰਦੇ ਆ ਵੀ ਲੈ ਮੈਂ ਆਹ ਬਣ ਗਿਆ। ਤੇ ਸੰਗਤ ਜੀ ਯਾਦ ਰੱਖਣਾ, ਜਿਨ੍ਹਾਂ ਨੇ ਇਹਨਾਂ ਚੋਰਾਂ ਨੂੰ ਕਾਬੂ ਕੀਤਾ ਉਹਨਾਂ ਨੇ ਅੰਦਰ ਨੂਰ ਨੂੰ ਵਸਾ ਲਿਆ। ਉਹ ਪਰਮਾਤਮਾ ਦਾ ਜਿਹੜਾ ਨੂਰ ਆ ਨਾ, ਇਲਾਹੀ ਨੂਰ, ਉਹਨੂੰ ਵਸਾ ਲਿਆ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀਰੇ। ਕੋਈ ਵਿਰਲਾ ਹੀ ਆ, ਬਲਵਾਨ ਆ, ਉਹ ਯੋਧਾ ਸੂਰਮਾ ਜਿਹਨੇ ਮਿਲ ਕੇ ਇਹਨਾਂ ਪੰਜਾਂ ਨੂੰ ਮਾਰਿਆ। ਜਿਨ ਪੰਚ ਮਾਰ ਵਿਦਾਰ ਗੁਦਾਰੇ, ਸੋ ਪੂਰਾ ਏ ਕਲੀ ਰੇ। ਆਹ ਕਲਯੁਗ ਦੇ ਵਿੱਚ ਯੋਧਾ ਪਤਾ ਕੌਣ ਆ? ਜਿਨ੍ਹਾਂ ਨੇ ਆ ਪੰਜਾਂ ਨੂੰ ਹਰਾ ਕੇ, ਮਾਰ ਕੇ ਤੇ ਆਪਦਾ ਜੀਵਨ ਜਿਹੜਾ ਹੈ ਉਹ ਉੱਚਾ ਸੁੱਚਾ ਬਣਾ ਲਿਆ। ਆਪਦੇ ਆਪ ਨੂੰ ਖੱਬੀ ਖਾਨ ਸਮਝਣਾ ਤੇ ਗੁਰਮੁਖੋ ਤੇ ਮਨ ਦੇ ਹੱਥੋਂ ਹਾਰ ਜਾਣਾ, ਤੇ ਇਹ ਆਪਾਂ ਕਹਿ ਸਕਦੇ ਹਾਂ ਵੀ ਉਹਦੀ ਜ਼ਿੰਦਗੀ ਆ ਇਹ? ਨਹੀਂ ਭਾਈ, ਅਸਲ ਖੇਡ ਤਾਂ ਮਨ ਦੀ ਆ ਤੇ ਮਨ ਦੇ ਵਿੱਚ ਲੋਭ ਆ, ਲਾਲਚ ਆ। ਛੋਟੀ ਜਿਹੀ ਇੱਕ ਕਥਾ ਸੁਣੋ ਜੀ। ਭੇਡਾਂ ਚਾਰਨ ਵਾਲੀ ਇੱਕ ਬੀਬੀ ਸੀ ਕੋਈ, ਉਹਨੂੰ ਬੜਾ ਕੀਮਤੀ ਹੀਰਾ ਲੱਭਿਆ। ਇੱਕ ਭੁੱਖ ਪਿਆਸ ਦਾ ਸਤਾਇਆ ਰਾਹੀ ਉਦੋਂ ਲੰਘਿਆ ਤੇ ਉਹਨਾਂ ਰਲ ਕੇ ਰੋਟੀ ਖਾਧੀ ਆ। ਉਹ ਬੀਬੀ ਨੇ ਅੱਧੀ ਰੋਟੀ ਵਿਚਾਰੀ ਨੇ ਉਹਨੂੰ ਦਿੱਤੀ। ਉਹ ਰਾਹੀ ਜਾਣਕਾਰ ਸੀ, ਉਹਨੇ ਹੀਰਾ ਵੇਖ ਲਿਆ, ਬੜਾ ਕੀਮਤੀ ਸੀ, ਲਾਲਚ ਆ ਗਿਆ। ਉਹ ਬੀਬੀ ਜਿਹੜੀ ਭੇਡਾਂ ਚਾਰਨ ਵਾਲੀ, ਉਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਵੀ ਇਹ ਹੀਰਾ, ਉਹ ਪੱਥਰ ਸਮਝ ਕੇ ਉਹਨੂੰ ਕੋਲ ਰੱਖੀ ਫਿਰੇ। ਤੇ ਉਹਨੇ ਫਿਰ ਉਹ ਰਾਹੀ ਨੇ ਹੀਰਾ ਮੰਗ ਲਿਆ ਤੇ ਉਹ ਭੋਲੀ ਇਸਤਰੀ ਸੀ, ਉਹਨੇ ਦੇ ਦਿੱਤਾ ਤੇ ਕੋਈ ਝਿਜਕ ਨਹੀਂ ਦਿਖਾਈ। ਉਹ ਰਾਹੀ ਨੇ ਜਿਹੜਾ ਸੀ ਮੁਸਾਫਰ, ਆਪਦੀ ਚੰਗੀ ਕਿਸਮਤ ਸਮਝੀ, ਕਹਿਣ ਲੱਗਾ ਇਹ ਹੀਰਾ ਬੜਾ ਕੀਮਤੀ ਆ, ਮੇਰੀ ਸਾਰੀ ਜ਼ਿੰਦਗੀ ਲੰਘ ਜੂਗੀ। ਪਰ ਉਹ ਹੀਰੇ ਦੇ ਚੋਰੀ ਹੋ ਜਾਣ ਦੀ ਚਿੰਤਾ ਕਰਕੇ ਉਹ ਸੌਂ ਨਹੀਂ ਸੀ ਸਕਦਾ, ਹੀਰਾ ਵੇਚਣ ਨਹੀਂ ਸੀ ਜਾਂਦਾ। ਕਹਿੰਦਾ ਜੇ ਮੈਂ ਵੇਚਣ ਚਲਿਆ ਗਿਆ ਵੀ ਪੁੱਛ ਲਿਆ ਕਿਸੇ ਨੇ ਕਿੱਥੋਂ ਮਿਲਿਆ ਤੈਨੂੰ ਜੌਹਰੀ ਨੇ, ਜਵਾਬ ਨਹੀਂ ਆਉਣਾ, ਫੜੇ ਜਾਣ ਦਾ ਵੀ ਡਰ ਸੀ। ਹੀਰਾ ਲੈ ਤਾਂ ਲਿਆ ਵਿਚਾਰੀ ਤੋਂ ਤੋਂ ਭੇਡਾਂ ਚਰਾਉਣ ਵਾਲੀ ਇਸਤਰੀ ਤੋਂ, ਪਰ ਪਰੇਸ਼ਾਨੀ ਬਣ ਗਈ। ਕਈ ਦਿਨਾਂ ਬਾਅਦ ਉਹ ਬੀਬੀ ਨੂੰ ਲੱਭਿਆ ਮਸਾਂ, ਲੱਭਦਿਆਂ ਵਾਪਸ ਆਇਆ ਤੇ ਕਹਿੰਦਾ ਮਾਤਾ ਜੀ, ਬੀਬੀ ਜੀ, ਇਹ ਤੁਸੀਂ ਆਪਦਾ ਹੀਰਾ ਵਾਪਸ ਲੈ ਲਓ।
ਤੁਸੀਂ ਮੈਨੂੰ ਇਦੋਂ ਵੀ ਕੋਈ ਕੀਮਤੀ ਚੀਜ਼ ਦੇ ਦਿਓ, ਉਹ ਦਿਲ ਦੀ ਅਮੀਰੀ ਦੇ ਦਿਓ ਜਿਹਨੇ ਤੁਹਾਨੂੰ ਰਾਹ ਜਾਂਦੇ ਅਜਨਬੀ ਨੂੰ ਇੰਨਾ ਕੀਮਤੀ ਹੀਰਾ ਦੇਣ ਦੇ ਯੋਗ ਬਣਾ ਦਿੱਤਾ। ਉਹ ਚੀਜ਼ ਮੈਨੂੰ ਦਿਓ। ਵੀ ਏਡਾ ਵੱਡਾ ਬੰਦੇ ਦਾ ਦਿਲ ਹੋਵੇ, ਉਹਦੇ ਕੋਲ ਕੋਈ ਚੀਜ਼ ਹੋਵੇ ਰੱਖੀ ਵੀ, ਤੇ ਉਹ ਇਉਂ ਦੇ ਦੇਵੇ, ਕੋਈ ਮੋਹ ਹੀ ਨਾ ਹੋਵੇ ਉਹਦੇ ਵਿੱਚ। ਮੈਨੂੰ ਉਹ ਚੀਜ਼ ਦੇ ਦਿਓ ਜਿਹੜੀ ਹੀਰੇ ਤੋਂ ਵੀ ਮਹਿੰਗੀ ਆ। ਇਹ ਸਾਨੂੰ ਦਾਤ ਗੁਰੂ ਤੋਂ ਮਿਲਣੀ ਆ। ਇਹੋ ਜਿਹੀਆਂ ਗੱਲਾਂ ਸੰਗਤ ਜੀ ਬੰਦੇ ਦੀ ਜ਼ਿੰਦਗੀ ਬਦਲ ਦਿੰਦੀਆਂ। ਕਈ ਵਾਰੀ ਨਿੱਕੀ ਜਿਹੀ ਕਹਾਣੀ ਬੰਦੇ ਦੀ ਜ਼ਿੰਦਗੀ ਬਦਲ ਦਿੰਦੀ ਆ। ਤੇ ਹੁਣ ਅੱਗੇ ਚੌਥੀ ਗੱਲ, ਆਪਣੇ ਮਨ ਦੀ ਸੁਣ ਕੇ ਜਿਉਣਾ ਤੇ ਗੁਰਮਤਿ ਤੋਂ ਵੱਖ ਹੋ ਜਾਣਾ। ਦੇਖੋ, ਦੋ ਗੱਲਾਂ ਹੁੰਦੀਆਂ ਨੇ, ਇੱਕ ਹੁੰਦੀ ਆ ਮਨ ਦੇ ਪਿੱਛੇ ਚੱਲਣਾ, ਇੱਕ ਹੁੰਦਾ ਗੁਰੂ ਦੇ ਮਗਰ ਚੱਲਣਾ। ਅਸੀਂ ਕਹਿ ਦਿੰਦੇ ਹਾਂ ਮੈਨੂੰ ਲੱਗਦਾ ਮੇਰੀ ਸੋਚ ਆ, ਪਰ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਕੀ ਸਿਖਾਉਂਦੇ ਆ? ਮਨ ਦੀ ਸੋਚ ਤਾਂ ਝੂਠੀ ਹੋ ਸਕਦੀ ਆ, ਮਨ ਦੀ ਸੋਚ ਤਾਂ ਨਕਲੀ ਹੋ ਸਕਦੀ ਆ, ਤੇ ਮਨ ਨੇ ਕਿੰਨੀ ਵਾਰੀ ਆਪਾਂ ਨੂੰ ਇਹ ਚੀਜ਼ਾਂ ਦੇ ਪਿੱਛੇ ਉਲਝਾਇਆ, ਤਾਂ ਵੀ ਆਪਾਂ ਮਨ 'ਤੇ ਯਕੀਨ ਕਰੀ ਜਾਂਦੇ ਹਾਂ। ਮਨ ਨੇ ਕਿਹਾ ਸੀ ਉਹ ਫਲਾਣੇ ਬੰਦੇ 'ਤੇ ਯਕੀਨ ਕਰ ਲਾ, ਤੇ ਧੋਖਾ ਮਿਲ ਗਿਆ ਨਾ, ਠੱਗੀ ਆ ਜਿਹੜੀ ਆ ਨਾ ਹੋ ਗਈ ਆ, ਹਾਰ ਕੇ ਬਹਿ ਗਏ ਆ ਨਾ। ਗੁਰੂ ਦੀ ਕਦੇ ਮੰਨਿਓ ਤੇ ਗੁਰੂ ਸਾਹਿਬ ਜੀ ਤੁਹਾਨੂੰ ਉਹੀ ਬਚਨ ਕਮਾਉਣ ਨੂੰ ਕਹਿਣਗੇ ਜਿਨ੍ਹਾਂ ਨੂੰ ਤੁਸੀਂ ਜਦੋਂ ਕਮਾਓਗੇ ਤੇ ਸੁੱਖ ਮਿਲੇਗਾ ਜੀ, ਆਨੰਦ ਮਿਲੇਗਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਕਥਾ ਸੁਣੀ ਦਾ ਵੀ ਫੇਰ ਹੀ ਫਾਇਦਾ ਜੇ ਤਾਂ ਗੁਰੂ ਦੀ ਮੰਨਣੀ ਆ। ਮਨ ਦੀ ਸੋਚ ਨਕਲੀ ਹੋ ਸਕਦੀ ਆ, ਪਰ ਗੁਰਬਾਣੀ ਦੀ ਸੋਚ ਕਦੇ ਗਲਤ ਨਹੀਂ ਹੋ ਸਕਦੀ। ਗੁਰਮਤਿ ਦਾ ਰਾਹ ਔਖਾ ਜ਼ਰੂਰ ਆ, ਪਰ ਹੈ ਸਹੀ ਆ। ਇਹ ਮਨ ਦਾ ਰਾਹ ਸੌਖਾ, ਤੇ ਸੌਖੀਆਂ ਚੀਜ਼ਾਂ ਤਾਂ ਸਾਰੇ ਹੀ ਕਰ ਲੈਂਦੇ ਆ, ਔਖਾ ਕੰਮ ਕੋਈ ਕੋਈ ਕਰਦਾ। ਨਾਮ ਜਪਣਾ ਵੀ ਔਖਾ, ਫਿਲਮ ਦੇਖਣੀ ਸੌਖੀ ਆ, ਜੂਆ ਖੇਡਣਾ ਸੌਖਾ, ਸ਼ਰਾਬ ਪੀਣੀ ਸੌਖੀ ਆ, ਅੰਮ੍ਰਿਤ ਛਕਣਾ ਔਖਾ। ਗੁਰਮਤਿ ਦਾ ਰਾਹ ਕਠਨ ਆ, ਪਰ ਸਹੀ ਆ, ਯਾਦ ਰੱਖਣਾ। ਅੱਗੇ ਪੰਜਵੀਂ ਗੱਲ, ਨਾਮ ਸਿਮਰਨ ਤੋਂ ਦੂਰ ਹੋ ਜਾਣਾ। ਆਪਾਂ ਕਹਿੰਦੇ ਸਾਰਾ ਕੁਝ ਕਰ ਲਈਦਾ, ਪੈਸਾ, ਨੌਕਰੀ, ਸ਼ਹਿਰ, ਮੌਜਾਂ, ਇਹ ਆਹ ਚੀਜ਼ ਲੈ ਲਈਏ, ਉਹ ਲੈ ਲਈਏ, ਸਾਰੀ ਜ਼ਿੰਦਗੀ ਉਹ ਲੰਘ ਜਾਂਦੀ ਆ। ਹੋਰ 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 ਬੰਦਾ ਕਿੰਨਾ ਕੁਝ ਕਰਦਾ, ਨਾਮ ਨਹੀਂ ਜਪਦਾ। ਬਾਕੀ ਹਰ ਚੀਜ਼ ਬੰਦੇ ਨੇ ਜਿਹੜੀ ਆ ਜ਼ਰੂਰੀ ਸਮਝੀ ਆ, ਇੱਕ ਨਾਮ ਆ ਜਿਹਨੂੰ ਟਾਲ ਮਟੋਲੇ ਕੀਤੇ ਆ। ਅੱਜ ਨਹੀਂ ਕੱਲ੍ਹ ਜਪ ਲਾਂਗੇ, ਕੱਲ੍ਹ ਨਹੀਂ ਪਰਸੋਂ ਜਪ ਲਾਂਗੇ, ਅੱਜ ਕੱਲ੍ਹ ਕਰਦੇ ਆ ਕਾਲ ਵਿਆਪੇ। ਕਹਿੰਦੇ ਅੱਜ ਕੱਲ੍ਹ ਕਰਦੇ ਆ, ਇਹ ਤਾਂ ਨਹੀਂ ਪਤਾ ਵੀ ਕੱਲ੍ਹ ਆਊਗਾ ਕਿ ਨਹੀਂ, ਪਰ ਮੌਤ ਆ ਜਾਂਦੀ ਕਈ ਵਾਰੀ। ਇਸ ਕਰਕੇ ਸਾਡਾ ਮਨ ਵਿਕਾਰਾਂ 'ਚ ਵੱਸਦਾ। ਤੇ ਸਤਿਗੁਰੂ ਜੀ ਕੀ ਸਮਝਾਉਂਦੇ ਆ, ਨਾਮ ਬਿਨਾਂ ਜੋ ਪਹਿਰੈ ਖਾਏ। ਨਾਮ ਤੋਂ ਬਿਨਾਂ, ਪਰਮਾਤਮਾ ਦੀ ਯਾਦ ਤੋਂ ਬਿਨਾਂ ਬੰਦਾ ਜੇ ਕੁਝ ਪਹਿਨਦਾ ਵੀ ਆ, ਖਾਂਦਾ ਵੀ ਆ, ਜਿਉ ਕੂਕਰ ਜੂਠਣ ਮੈਂ ਪਾਏ, ਉਹ ਕੁੱਤੇ ਵਾਂਗੂ ਆ ਜਿਹੜਾ ਜੂਠੀਆਂ ਪੱਤਲਾਂ ਵਿੱਚ ਮੂੰਹ ਮਾਰਦਾ ਫਿਰਦਾ।
ਤਾਂ ਗੁਰਮੁਖ ਪਿਆਰਿਓ, ਨਾਮ ਬਿਨਾ ਜੇਤਾ ਵਿਵਹਾਰ ਜਿਉ ਮਿਰਤਕ ਮਿਥਿਆ ਸੀਗਾਰ। ਨਾਮ ਤੋਂ ਬਿਨਾ ਬੰਦਾ ਜੋ ਕਾਰ ਵਿਹਾਰ ਕਰਦਾ ਇਉਂ ਆ ਜਿਵੇਂ ਕਿਸੇ ਦੀ ਲੋਥ ਸ਼ਿੰਗਾਰੀ ਹੋਵੇ। ਤੇ ਪਰਮਾਤਮਾ ਦਾ ਨਾਮ ਭੁੱਲ ਕੇ ਬੰਦਾ ਜੇ ਦੁਨੀਆ ਦੇ ਪਦਾਰਥ ਭੋਗਦਾ, ਉਹਨੂੰ ਅਸਲ ਸੁੱਖ ਤਾਂ ਕਿੱਥੇ ਮਿਲਣਾ, ਸੁਪਨੇ 'ਚ ਵੀ ਕਦੇ ਸੁੱਖ ਨਹੀਂ ਮਿਲ ਸਕਦਾ। ਨਾਮ ਨੂੰ ਛੱਡ ਕੇ ਜਿਹੜਾ ਬੰਦਾ ਹੋਰ ਕੰਮ ਧੰਦਿਆਂ 'ਚ ਉਲਝਿਆ ਪਿਆ, ਤਾਂ ਉਹ ਭਾਈ ਉਹਦੀ ਜਿਹੜੀ ਜ਼ਿੰਦਗੀ ਆ ਉਹ ਸਮਝ ਲਓ ਬੇਕਾਰ ਆ, ਕਿਸੇ ਕੰਮ ਨਹੀਂ ਆਵੇਗੀ। ਤਾਂ ਇਹ ਕੁਝ ਲੋਕ ਆ ਜਿਹੜੇ ਜ਼ਿੰਦਗੀ 'ਚ ਸਿਰਫ ਗੱਲਾਂ ਹੀ ਕਰਦੇ ਆ, ਨਾਮ ਨਹੀਂ ਜਪਦੇ। ਕਈ ਕਹਿੰਦੇ ਆ ਸਾਰੀ ਜ਼ਿੰਦਗੀ ਤਿਆਰੀ ਕਰਾਂਗੇ ਨਾਮ ਜਪਣ ਦੀ, ਕੱਲ੍ਹ ਨੂੰ ਜਪਾਂਗੇ, ਪਰ ਜਪਦੇ ਨਹੀਂ ਹੈਗੇ। ਛੋਟੀ ਜਿਹੀ ਕਹਾਣੀ ਆ, ਜ਼ਰੂਰ ਸੁਣਿਓ ਧਿਆਨ ਦੇ ਨਾਲ। ਕੋਈ ਇਸਤਰੀ ਸੀ ਤੇ ਉਹਨੇ ਆਪਦੇ ਘਰ ਵਾਲੇ ਨਾਲ ਇੱਕ ਗੱਲ ਕੀਤੀ, ਕਹਿੰਦੀ ਮੈਨੂੰ ਚਿੰਤਾ ਇੱਕ ਗੱਲ ਦੀ। ਉਹ ਕਹਿੰਦਾ ਤੈਨੂੰ ਕਾਹਦੀ ਚਿੰਤਾ? ਉਹ ਕਹਿਣ ਲੱਗੀ ਮੇਰਾ ਭਰਾ ਸੰਨਿਆਸ ਲੈਣ ਦੀਆਂ ਗੱਲਾਂ ਕਰਦਾ, ਸੰਨਿਆਸ ਲੈਣ ਵਾਸਤੇ ਉਹ ਕਹਿੰਦਾ ਮੈਂ ਸਾਰਾ ਕੁਝ ਤਿਆਗ ਦੇਣਾ, ਇਉਂ ਕਹਿੰਦਾ ਰਹਿੰਦਾ। ਉਹਦਾ ਪਤੀ ਕਹਿੰਦਾ ਤੂੰ ਐਵੇਂ ਨਾ ਚਿੰਤਾ ਕਰਿਆ ਕਰ। ਉਹ ਕਹਿਣ ਲੱਗੀ ਕਿਉਂ? ਕਹਿੰਦਾ ਕੁਝ ਨਹੀਂ ਹੋਵੇਗਾ। ਉਹ ਕਹਿੰਦੀ ਕਿਉਂ? ਕਹਿੰਦਾ ਸੰਨਿਆਸ ਜਿਹੜਾ ਨਾ ਤਿਆਰੀ ਕਰਕੇ ਨਹੀਂ ਲਿਆ ਜਾਂਦਾ ਹੁੰਦਾ, ਵੀ ਜਿਹੜਾ ਬੰਦਾ ਗੱਲਾਂ ਕਰੇ ਮੈਂ ਆਹ ਚੀਜ਼ ਛੱਡਣੀ ਆ, ਮੈਂ ਆਹ ਕਰ ਦੇਣਾ, ਉਹ ਇੱਦਾਂ ਨਹੀਂ ਕਰਦਾ ਹੁੰਦਾ। ਤੇ ਪਤਨੀ ਕਹਿਣ ਲੱਗੀ ਆਪਦੇ ਪਤੀ ਨੂੰ, ਘਰ ਵਾਲੇ ਨੂੰ, ਚੰਗਾ ਤੁਸੀਂ ਦੱਸ ਦਿਓ ਸੰਨਿਆਸ ਕਿਵੇਂ ਲਿਆ ਜਾਂਦਾ ਫਿਰ? ਉਹ ਪਤੀ ਨੇ ਕਿਹਾ ਦੇਖਣਾ ਚਾਹੁੰਦੀ ਆ ਤੂੰ ਸੰਨਿਆਸ ਕੌਣ ਲੈਂਦਾ, ਕਿਵੇਂ ਲੈਂਦਾ? ਕਹਿੰਦੀ ਦੱਸੋ ਮੈਨੂੰ। ਉਹ ਬੰਦੇ ਨੇ ਉਸ ਵੇਲੇ ਆਪਦੇ ਕੀਮਤੀ ਬਸਤਰ ਜਿਹੜੇ ਪਾਏ ਸੀ ਨਾ, ਉਹਦੇ ਘਰ ਵਾਲੇ ਨੇ ਉਤਾਰ ਦਿੱਤੇ ਆ, ਲੰਗੋਟੀ ਬੰਨ੍ਹ ਲਈ ਆ ਤੇ ਕਹਿਣ ਲੱਗਾ ਅੱਜ ਤੋਂ ਬਾਅਦ ਤੂੰ ਜਿੰਨੀਆਂ ਸਾਰੀਆਂ ਇਸਤਰੀਆਂ ਨੇ, ਔਰਤਾਂ ਨੇ, ਉਹ ਮੇਰੀਆਂ ਮਾਵਾਂ ਨੇ। ਉਸੇ ਪਲ ਉਹ ਸੰਨਿਆਸੀ ਬਣ ਕੇ ਚਲਾ ਗਿਆ, ਸੰਨਿਆਸੀਆਂ ਵਾਂਗ ਸਦਾ ਵਾਸਤੇ। ਇਹ ਗੱਲੀਂ ਯੋਗ ਨਾ ਹੋਈ, ਇਹ ਗੱਲਾਂ ਬਾਤਾਂ ਨਾਲ ਨਹੀਂ ਇਹ ਚੀਜ਼ਾਂ ਮਿਲਦੀਆਂ, ਇਹ ਤਾਂ ਭਾਈ ਅਮਲ ਕਮਾਉਣੇ ਪੈਂਦੇ ਆ। ਤੇ ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ, ਅਮਲਾਂ ਨੇ ਬੰਦੇ ਦਾ ਸਾਥ ਦੇਣਾ। ਇਹ ਗੱਲਾਂ ਬਾਤਾਂ ਬੰਦੇ ਨੂੰ ਕਿਤੇ ਪਹੁੰਚਾ ਸਕਦੀਆਂ? ਕਿਤੇ ਵੀ ਨਹੀਂ ਪਹੁੰਚਾ ਸਕਦੀਆਂ। ਤਾਂ ਗੁਰਮੁਖ ਪਿਆਰਿਓ, ਇਸ ਤਰ੍ਹਾਂ ਨਾਮ ਤੋਂ ਅਸੀਂ ਦੂਰ ਹੋ ਗਏ ਹਾਂ ਤੇ ਨਾਮ ਤੋਂ ਬਿਨਾਂ ਸੁੱਖ ਨਹੀਂ ਹੋ ਸਕਦਾ। ਸੰਗਤ ਜੀ, ਇਹ ਪੰਜ ਗਲਤੀਆਂ sikh itihas ਵਿੱਚ ਪੜ੍ਹੋ ਇਤਿਹਾਸ, ਵਾਰ-ਵਾਰ ਹੋਈਆਂ ਨੇ। ਕਈ ਮਨ ਦੇ ਪਿੱਛੇ ਲੱਗ ਗਏ, ਉਹਨਾਂ ਨੇ ਗੁਰੂ ਦੀ ਮਹਿਮਾ ਨੂੰ ਨਹੀਂ ਜਾਣਿਆ। ਗੁਰੂ ਪੁੱਤਰ ਹੋ ਕੇ ਬਾਬਾ ਪ੍ਰਿਥੀ ਚੰਦ ਵਰਗੇ ਦੁਖੀ ਰਹੇ ਆ। ਤੇ ਜਿਨ੍ਹਾਂ ਨੇ ਗੁਰੂ ਦੀ ਆਗਿਆ ਮੰਨੀ ਆ, ਭਾਈ ਨੰਦ ਲਾਲ ਸਾਹਿਬ ਜੀ ਵਰਗੇ, ਭਾਈ ਬਹਿਲੋਂ ਸਭ ਤੋਂ ਪਹਿਲੋਂ ਭਾਈ ਮੰਝ ਜੀ, ਉਹ ਸਾਰੇ ਬਚ ਗਏ ਆ। ਜਿਨ੍ਹਾਂ ਨੇ ਦੁਨੀਆ ਦੀ ਸੋਚ ਉਹਦੇ ਨਾਲ ਮੱਤ ਮਿਲਾਈ, ਉਹ ਭਟਕ ਗਏ ਆ। ਗੁਰਮੁਖੋ ਆਓ ਅਸੀਂ ਵੀ ਗੁਰੂ ਵਾਲਾ ਰਾਹ ਚੁਣੀਏ, ਨਾਮ ਜਪੀਏ, ਸੇਵਾ ਕਰੀਏ, ਸੰਗਤ ਜਿਹੜੀ ਆ ਮਹਾਂਪੁਰਖਾਂ ਦੀ, ਰੱਬ ਦੇ ਪਿਆਰਿਆਂ ਦੀ ਕਰੀਏ, ਗੁਰੂ ਦੀ ਆਗਿਆ ਵਿੱਚ ਤੁਰੀਏ ਤੇ ਜੀਵਨ ਨਿਖਰ ਜਾਵੇਗਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।